POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਅੱਜ ਮੈਂ ਉਸ ਹੀਰੋ ਦੀ ਗੱਲ ਕਰਨ ਜਾ ਰਿਹਾ ਜਿਨ੍ਹਾਂ ਨੇ ਪੰਜਾਬੀ ਫਿਲਮਾਂ ਦੇ ਵਿੱਚ ਧੁੰਮ ਮਚਾਈ ਹੋਈ ਸੀ। ਪੰਜਾਬੀ ਫਿਲਮ ਉਸ ਹੀਰੋ ਤੋਂ ਬਿਨਾਂ ਅਧੂਰੀ ਸੀ। ਜੀ ਹਾਂ, ਉਹ ਹੈ ਸ਼ਤੀਸ਼ ਕੌਲ। ਸ਼ਤੀਸ਼ ਕੌਲ ਦੀ ਆਖਰੀ ਦਿਨਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਦੀ ਜ਼ਿੰਦਗੀ ਬਹੁਤ ਹੀ ਤਰਸਯੋਗ ਸੀ। ਬਿਰਧ ਆਸ਼ਰਮ ਦਾ ਸਹਾਰਾ ਲੈਣਾ ਪਿਆ, ਹੋਰ ਬਹੁਤ ਸਾਰੀਆਂ ਸੰਸਥਾਵਾਂ ਦੇ ਵੱਲੋਂ ਉਸ ਦੀ ਰੋਜ਼ੀ ਰੋਟੀ ਵਾਸਤੇ ਕੁਝ ਨਾ ਕੁਝ ਕੀਤਾ ਗਿਆ। ਲੇਕਿਨ ਇਹ ਹਾਲਤ ਹੋਈ ਕਿਉਂ? ਅਸਲ ਵਿੱਚ ਸ਼ਤੀਸ਼ ਕੌਲ ਜੀ ਕੌਣ ਸਨ, ਕਿੱਥੋਂ ਦੇ ਰਹਿਣ ਵਾਲੇ ਸਨ ਔਰ ਕਿਹੜੇ-ਕਿਹੜੇ ਸੁਪਰਸਟਾਰ ਦੇ ਨਾਲ ਉਹ ਫਿਲਮਾਂ ਵਿੱਚ ਕੰਮ ਕਰ ਚੁੱਕੇ ਸਨ। ਔਰ ਮੇਰੀ ਖੁਸ਼ਕਿਸਮਤੀ ਹੈ ਦੋਸਤੋ ਕਿ ਮੈਂ ਸ਼ਤੀਸ਼ ਕੌਲ ਜੀ ਦੇ ਨਾਲ ਤਕਰੀਬਨ 40 ਮਿੰਟ ਇੰਟਰਵਿਊ ਕੀਤੀ ਹੈ ਔਰ ਉਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਅਰਸ਼ ਤੋਂ ਫਰਸ਼ ਤੇ ਕਿਸ ਤਰ੍ਹਾਂ ਆਈ, ਉਸ ਬਾਰੇ ਉਹਨਾਂ ਨੇ ਡਿਟੇਲ ਵਿੱਚ ਦੱਸਿਆ ਸੀ। ਅੱਜ ਉਹਨਾਂ ਦੀ ਜ਼ਿੰਦਗੀ ਦੇ ਕੁਝ ਅਜਿਹੇ ਕਿੱਸੇ ਨੇ ਜੋ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਜਾ ਰਿਹਾ। ਸ਼ਤੀਸ਼ ਕੌਲ ਦੀ ਗੱਲ ਕਰ ਲਈਏ ਤਾਂ ਸ਼ਤੀਸ਼ ਕੌਲ ਦਾ ਜਨਮ ਕਸ਼ਮੀਰ ਦੇ ਵਿੱਚ ਹੋਇਆ ਸੀ ਔਰ ਜੈ ਬੱਚਨ, ਜਿਹੜੇ ਕਿ ਅਮਿਤਾਭ ਬੱਚਨ ਦੇ ਵਾਈਫ ਨੇ, ਉਹਨਾਂ ਦੇ ਨਾਲ ਸ਼ਤੀਸ਼ ਕੌਲ ਪੜ੍ਹਿਆ ਕਰਦੇ ਸਨ ਤੇ ਉਹਨਾਂ ਦੀ ਕਿਸਮਤ ਵਿੱਚ ਉਹਨਾਂ ਨੂੰ ਮਤਲਬ ਅਜਿਹੇ ਦੋਸਤਾਂ ਦਾ ਸਾਥ ਮਿਲਿਆ ਜੋ ਅੱਜ ਸੁਪਰਸਟਾਰ ਨੇ। ਬਹੁਤ ਘੱਟ ਲੋਕ ਜਾਣਦੇ ਨੇ ਕਿ ਉਹਨਾਂ ਨੇ ਪੂਨੇ ਦੇ FTI ਤੋਂ ਐਕਟਿੰਗ ਸਿੱਖੀ ਹੋਈ ਹੈ। ਜੈ ਬੱਚਨ ਔਰ ਸ਼ਤਰੂਘਨ ਸਿਨਹਾ ਉਹਨਾਂ ਦੇ ਜਮਾਤੀ ਸੀ ਔਰ ਉਹ ਇੰਨੇ ਸੋਹਣੇ ਸੀ ਕਿ ਉਹਨਾਂ ਨੂੰ ਪੰਜਾਬ ਦਾ ਅਮਿਤਾਭ ਬੱਚਨ ਅਕਸਰ ਕਿਹਾ ਜਾਂਦਾ ਸੀ। 1980-90 ਦੇ ਵਿੱਚ ਹਰ ਪੰਜਾਬੀ ਫਿਲਮ ਦੀ ਲੋੜ ਬਣ ਚੁੱਕੇ ਸਨ ਸ਼ਤੀਸ਼ ਕੌਲ। ਜਦੋਂ BR Chopra ਸਾਹਿਬ ਨੇ ਮਹਾਭਾਰਤ ਦੇ ਵਿੱਚ ਭਗਵਾਨ ਇੰਦਰ ਦਾ ਰੋਲ ਨਿਭਾਇਆ ਤਾਂ ਪੂਰੀ ਦੁਨੀਆ ਉਹਨਾਂ ਦੀ ਦੀਵਾਨੀ ਹੋ ਗਈ ਸੀ। 300 ਤੋਂ ਵੱਧ ਫਿਲਮਾਂ ਉਹਨਾਂ ਦੇ ਨਾਮ ਸਨ, ਪਰ ਫਿਰ ਵਕਤ ਨੇ ਅਜਿਹੀ ਕਰਵਟ ਲਈ ਕਿ ਸਭ ਕੁਝ ਖੇਰੂ ਖੇਰੂ ਹੋ ਗਿਆ। ਇੱਕ ਗਲਤ ਫੈਸਲੇ ਨੇ ਉਜਾੜ ਦਿੱਤਾ ਪੂਰੇ ਦਾ ਪੂਰਾ ਪਰਿਵਾਰ। ਸ਼ਤੀਸ਼ ਕੌਲ ਦੀ ਸਭ ਤੋਂ ਵੱਡੀ ਗਲਤੀ ਉਹਨਾਂ ਦਾ ਐਕਟਿੰਗ ਸਕੂਲ ਸੀ। ਉਹਨਾਂ ਨੇ ਆਪਣੀ ਉਮਰ ਭਰ ਦੀ ਕਮਾਈ ਲੁਧਿਆਣੇ ਵਿੱਚ ਇੱਕ ਅਕੈਡਮੀ ਖੋਲ੍ਹਣ ਤੇ ਲਗਾ ਦਿੱਤੀ, ਜੋ ਬੁਰੀ ਤਰ੍ਹਾਂ ਫਲਾਪ ਹੋ ਗਈ। ਹੌਲੀ ਹੌਲੀ ਪੈਸਾ ਖਤਮ ਹੋ ਗਿਆ, ਪਤਨੀ ਦੇ ਨਾਲ ਤਲਾਕ ਹੋ ਗਿਆ ਅਤੇ ਪੁੱਤਰ ਵੀ ਵਿਦੇਸ਼ ਚਲਾ ਗਿਆ। ਆਖਰ ਦੇ 10 ਤੋਂ 12 ਸਾਲ ਉਹਨਾਂ ਨੇ ਬਿਲਕੁਲ ਇਕੱਲਿਆਂ ਗੁਜ਼ਾਰੇ। ਬਿਰਧ ਆਸ਼ਰਮ ਦੀਆਂ ਕੰਧਾਂ ਦੇ ਨਾਲ ਸਹਾਰਾ ਲੈਂਦੇ ਹੋਏ ਉਹਨਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਗੁਜ਼ਰ ਰਹੀ ਸੀ। ਇੱਕ ਸਮੇਂ ਕਰੋੜਾਂ 'ਚ ਖੇਡਣ ਵਾਲਾ ਸਿਤਾਰਾ ਲੁਧਿਆਣੇ ਦੇ ਇੱਕ ਛੋਟੇ ਜਿਹੇ ਕਮਰੇ ਦੇ ਵਿੱਚ, ਫਿਰ ਬਿਰਧ ਆਸ਼ਰਮ ਦੇ ਵਿੱਚ ਰਹਿਣ ਲਈ ਮਜਬੂਰ ਹੋ ਗਿਆ। ਸਰੀਰ ਨੇ ਵੀ ਸਾਥ ਛੱਡ ਦਿੱਤਾ ਹੈ, ਹੱਡੀਆਂ ਵੀ ਟੁੱਟ ਗਈਆਂ। 10 ਅਪ੍ਰੈਲ 2021 ਨੂੰ ਕਰੋਨਾ ਕਾਲ ਦੇ ਦੌਰਾਨ ਉਹ ਇਸ ਦੁਨੀਆ ਤੋਂ ਚਲੇ ਗਏ। ਅਫਸੋਸ ਇਸ ਗੱਲ ਦਾ ਹੈ ਕਿ ਉਹਨਾਂ ਦੇ ਅੰਤਮ ਸੰਸਕਾਰ ਵੇਲੇ ਵੀ ਉਹਨਾਂ ਦਾ ਆਪਣਾ ਕੋਈ ਵੀ ਮੌਜੂਦ ਨਹੀਂ ਸੀ। ਸ਼ਤੀਸ਼ ਕੌਲ ਦੀ ਜ਼ਿੰਦਗੀ ਸਾਨੂੰ ਦੱਸਦੀ ਹੈ ਕਿ ਵਕਤ ਕਦੇ ਵੀ ਪਲਟਾ ਮਾਰ ਸਕਦਾ ਹੈ, ਇਸ ਲਈ ਕਿਸੇ ਵੀ ਚੀਜ਼ ਤੇ ਹੰਕਾਰ ਨਹੀਂ ਕਰਨਾ ਚਾਹੀਦਾ। ਜੋ ਮਿਲਿਆ ਹੈ, ਉਸ ਵਿੱਚ ਸਬਰ ਸੰਤੋਖ ਕਰਨਾ ਚਾਹੀਦਾ ਹੈ। ਸ਼ਤੀਸ਼ ਕੌਲ ਦੀ ਜ਼ਿੰਦਗੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ, ਕਿਉਂਕਿ ਸ਼ਤੀਸ਼ ਕੌਲ ਇੱਕ ਅਜਿਹਾ ਕਲਾਕਾਰ ਹੈ ਜਿਸ ਨੇ ਬਾਲੀਵੁੱਡ ਦੇ ਵਿੱਚ ਦਲੀਪ ਕੁਮਾਰ ਸਾਹਿਬ ਦੇ ਨਾਲ ਕੰਮ ਕੀਤਾ ਹੋਇਆ ਹੈ। ਕਰਮਾ ਫਿਲਮ ਵਿੱਚ ਤੁਸੀਂ ਦੇਖ ਲਓ ਕਿ ਕਿੰਨੇ ਸੁਪਰਸਟਾਰ ਕਲਾਕਾਰ ਨੇ, ਉਹਨਾਂ ਦੇ ਨਾਲ ਸ਼ਤੀਸ਼ ਕੌਲ ਜੀ ਨੇ ਵੀ ਕੰਮ ਕੀਤਾ ਹੋਇਆ। ਔਰ ਮੈਂ ਇੰਟਰਵਿਊ ਦੇ ਦੌਰਾਨ ਵੀ ਇਹ ਸਾਰਾ ਕੁਝ ਪੁੱਛਿਆ ਸੀ ਕਿ ਆਖਰ ਇਹ ਸਾਰਾ ਕੁਝ ਹੋ ਕਿਵੇਂ ਗਿਆ। ਉਹਨਾਂ ਨੇ ਥੋੜਾ ਜਿਹਾ ਮੁਸਕਰਾ ਕੇ, ਮਤਲਬ ਕੋਈ ਵਧੀਆ ਜਵਾਬ ਨਹੀਂ ਸੀ ਦਿੱਤਾ। ਉਹਨਾਂ ਨੇ ਕਿਹਾ, ਜੋ ਉੱਪਰ ਵਾਲੇ ਨੂੰ ਮਨਜ਼ੂਰ ਹੈ, ਉਹੀ ਹੋਣਾ ਹੈ। ਸ਼ਤੀਸ਼ ਕੌਲ ਜੀ, ਤੁਹਾਡੀ ਐਕਟਿੰਗ, ਤੁਹਾਡੀਆਂ ਫਿਲਮਾਂ ਔਰ ਤੁਹਾਡੇ ਨਿੱਜੀ ਸੁਭਾਅ ਦੇ ਕਰਕੇ ਲੋਕ ਤੁਹਾਡਾ ਬੜਾ ਸਤਿਕਾਰ ਤੇ ਬੜਾ ਪਿਆਰ ਕਰਦੇ ਆ, ਅੱਜ ਵੀ ਕਰਦੇ ਆ। ਤੁਹਾਨੂੰ ਚਾਹਣ ਵਾਲੇ ਅੱਜ ਵੀ ਫਿਲਮਾਂ ਦੇਖਦੇ ਨੇ ਤੁਹਾਡੀਆਂ। ਤੁਹਾਡੀ ਉਹ ਬੋਲੀ ਜਿਹੜੀ ਪੰਜਾਬੀ ਵਿੱਚ ਸੋਹਣੀਏ ਸ਼ਬਦ ਕਹਿੰਦੇ ਆ, ਉਹ ਬਹੁਤ ਸੋਹਣਾ ਲੱਗਦਾ ਹੈ, ਕਿਉਂਕਿ ਕਸ਼ਮੀਰੀ ਭਾਸ਼ਾ ਦਾ ਕਿਤੇ ਨਾ ਕਿਤੇ ਤੁਹਾਡੇ ਤੇ ਪ੍ਰਭਾਵ ਹੋਣ ਕਰਕੇ ਪੰਜਾਬੀ ਦਾ ਮਤਲਬ ਕੋਈ ਸ਼ਬਦਾਵਲੀ ਅਜਿਹੀ ਹੁੰਦੀ ਹੈ ਜੋ ਮਤਲਬ ਮੂੰਹ ਤੇ ਨਹੀਂ ਚੜ੍ਹਦੀ। ਖੈਰ, ਤੁਸੀਂ ਬੜੀ ਕੋਸ਼ਿਸ਼ ਕੀਤੀ ਹੈ, ਪੰਜਾਬੀ ਸਿੱਖੀ ਹੈ ਔਰ ਆਪਣੀ ਪੰਜਾਬੀ ਨੂੰ ਸੁਧਾਰਨ ਦੀ ਵੀ ਤੁਸੀਂ ਬੜੀ ਕੋਸ਼ਿਸ਼ ਕੀਤੀ ਹੈ। ਔਰ ਦੋਸਤੋ, ਮੈਨੂੰ ਪਤਾ ਹੈ ਕਿ ਕਰਮਾ ਫਿਲਮ ਦੇ ਵਿੱਚ ਬੈਂਜੋ ਜਦੋਂ ਸ਼ਤੀਸ਼ ਕੌਲ ਜੀ ਵਜਾਉਂਦੇ ਨੇ, ਔਰ ਕਿਆ ਬਾਤ ਹੈ, ਕਿਆ ਬਾਤ ਹੈ, ਇੰਨੇ ਖੂਬਸੂਰਤ ਕਲਾਕਾਰ ਔਰ ਕਈ ਬਾਲੀਵੁੱਡ ਦੀਆਂ ਅਭਿਨੇਤਰੀਆਂ ਦੇ ਨਾਲ ਉਹਨਾਂ ਦੇ ਅਫੇਅਰ ਦੇ ਵੀ ਚਰਚੇ ਰਹੇ, ਮੈਂ ਗੱਲ ਨਹੀਂ ਕਰਾਂਗਾ, ਔਰ ਉਹ ਚਰਚੇ ਵੀ ਰਹੇ ਨੇ। ਵਕਤ ਸਭ ਕੁਝ ਠੀਕ ਠਾਕ ਉਦੋਂ ਹੀ ਲੱਗਦਾ ਹੈ ਜਦੋਂ ਉਹ ਸਾਡੇ ਪੱਖ ਵਿੱਚ ਹੋਵੇ। ਜਦੋਂ ਉਹੀ ਵਕਤ ਸਾਡੇ ਵਿਰੋਧ ਵਿੱਚ ਹੋਵੇ ਤੇ ਸਾਨੂੰ ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ। ਮੈਨੂੰ ਯਾਦ ਹੈ ਕਿ ਜਦੋਂ ਅਸੀਂ ਇੰਟਰਵਿਊ ਕਰਨ ਵਾਸਤੇ ਸ਼ਤੀਸ਼ ਕੌਲ ਜੀ ਦੇ ਉਸ ਘਰ ਵਿੱਚ ਗਏ ਜਿੱਥੇ ਕਿ ਉਹ ਰੁਕੇ ਹੋਏ ਸਨ, ਮਤਲਬ ਸ਼ਤੀਸ਼ ਕੌਲ ਜੀ ਦਾ ਉਹ ਘਰ ਨਹੀਂ ਸੀ, ਕਿਸੇ ਹੋਰ ਦੇ ਘਰ ਵਿੱਚ ਰੁਕੇ ਹੋਏ ਸਨ ਔਰ ਉਹਨਾਂ ਨੂੰ ਦੱਸਿਆ ਗਿਆ ਕਿ ਇੰਟਰਵਿਊ ਕਰਨ ਵਾਸਤੇ ਆਏ ਹੋਏ ਨੇ, ਤਾਂ ਕੌਲ ਸਾਹਿਬ ਅੰਦਰੋਂ ਸਹਾਰਾ ਲੈ ਕੇ ਆਏ, ਕੁਰਸੀ ਤੇ ਬੈਠੇ, ਇੱਕ ਮੇਰੀ ਕੁਰਸੀ ਲਵਾਤੀ ਔਰ ਪਹਿਲਾਂ ਤਾਂ ਅਸੀਂ ਖੂਬ ਗੱਲਾਂ ਬਾਤਾਂ ਕੀਤੀਆਂ ਔਰ ਮੈਂ ਕਿੰਨੀ ਦੇਰ ਤੱਕ ਉਹਨਾਂ ਨੂੰ ਦੇਖਦਾ ਰਿਹਾ ਕਿ ਜਿਸ ਕਲਾਕਾਰ ਨੂੰ, ਜਿਸ ਐਕਟਰ ਨੂੰ ਅਸੀਂ ਪੰਜਾਬੀ ਫਿਲਮਾਂ ਦੇ ਵਿੱਚ ਵੇਖਿਆ ਕਰਦੇ ਸੀ ਔਰ ਜਿਸ ਕਲਾਕਾਰ ਦੀ ਪੰਜਾਬੀ ਫਿਲਮ ਵਿੱਚ ਤੂਤੀ ਬੋਲਦੀ ਸੀ, ਉਹਨਾਂ ਨੂੰ ਪੰਜਾਬੀ ਫਿਲਮਾਂ ਦਾ ਅਮਿਤਾਭ ਬੱਚਨ ਕਿਹਾ ਜਾਂਦਾ ਸੀ, ਅੱਜ ਉਹ ਇਸ ਹਾਲਤ ਦੇ ਵਿੱਚ ਔਰ ਮੈਂ ਉਹਨਾਂ ਨੂੰ ਇੰਟਰਵਿਊ ਕਰਨ ਆਇਆ ਹਾਂ।
ਮੇਰੇ ਲਈ ਤਾਂ ਜ਼ਰੂਰ ਫਖਰ ਦੀ ਗੱਲ ਸੀ, ਪਰ ਕਿਤੇ ਨਾ ਕਿਤੇ ਉਹ ਕਲਾਕਾਰ ਜਿਹੜਾ ਕਿ ਕੱਲਾ-ਕੱਲਾ ਪੰਜ-ਪੰਜ, ਛੇ-ਛੇ ਬੰਦਿਆਂ ਨਾਲ ਲੜਦਾ ਹੈ ਔਰ ਫਤਿਹ ਪ੍ਰਾਪਤ ਕਰਦਾ ਹੈ, ਉਸ ਕਲਾਕਾਰ ਨੂੰ ਅੱਜ ਦੇਖ ਰਿਹਾ ਹੈ ਕਿ ਉਹ ਕਿਸੇ ਦਾ ਸਹਾਰਾ ਲੈ ਕੇ ਕੁਰਸੀ ਤੇ ਆ ਕੇ ਬੈਠੇ ਹੋਏ ਨੇ। ਵਕਤ ਹੈ ਦੋਸਤੋ, ਵਕਤ ਬਲਵਾਨ ਹੁੰਦਾ ਹੈ। ਸੋ ਦੋਸਤੋ, ਸ਼ਤੀਸ਼ ਕੌਲ ਜੀ ਨੂੰ ਕਿਤੇ ਭੁੱਲ ਤਾਂ ਨਹੀਂ ਗਏ ਤੁਸੀਂ? ਉਸ ਕਲਾਕਾਰ ਬਾਰੇ ਜ਼ਰੂਰ ਕਮੈਂਟ ਦੇ ਰੂਪ ਵਿੱਚ ਲਿਖਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।